ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ ਡਿਪਾਰਟਮੈਂਟ ਆਫ ਪੋਸਟ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਸਟਾਫ ਕਾਰ ਡਰਾਈਵਰ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ ਜੀ। ਟੋਟਲ 27 ਵੈਕੈਂਸੀਆਂ ਦੀ ਅਨਾਉਂਸਮੈਂਟ ਹੈ, ਆਲ ਇੰਡੀਆ ਅਪਲਾਈ ਹੈ। ਜੋ ਕੈਂਡੀਡੇਟਸ ਇਸ ਨੂੰ ਅਪਲਾਈ ਕਰਨਾ ਚਾਹੁੰਦੇ ਆ, ਉਹ ਅਪਲਾਈ ਜ਼ਰੂਰ ਕਰਿਓ। ਤੇ ਇਹਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਵਗੈਰਾ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਇਹ ਜੋ ਨੋਟੀਫਿਕੇਸ਼ਨ ਹੈ ਜੀ, ਇਹ ਆਫਲਾਈਨ ਅਪਲਾਈ ਦਾ ਹੈ। ਤੁਸੀਂ ਜੋ ਵੀ ਐਪਲੀਕੇਸ਼ਨ ਬਣਾਉਣਾ ਹੈ ਆਪਣਾ ਫਾਰਮ, ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਫਾਰਮ ਦਾ ਲਿੰਕ ਮਿਲ ਜੂਗਾ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਕੇ ਤੁਸੀਂ ਆਫਲਾਈਨ ਅਪਲਾਈ ਕਰਨਾ। ਉਸਦਾ ਐਡਰੈਸ ਆਪਾਂ ਅੱਗੇ ਵੀਡੀਓ ਵਿੱਚ ਦੱਸਦੇ ਹਾਂ। ਸਭ ਤੋਂ ਪਹਿਲਾਂ ਜੀ ਏਜ ਲਿਮਟ। ਏਜ ਲਿਮਟ ਹੈਗੀ ਜੀ 18 ਤੋਂ 27 ਸਾਲ ਦੀ ਏਜ ਲਿਮਟ ਹੈ। ਏਜ ਰਿਲੈਕਸੇਸ਼ਨ ਗਵਰਨਮੈਂਟ ਰੂਲ ਦੇ ਹਿਸਾਬ ਨਾਲ ਤੁਹਾਨੂੰ ਇਸ ਵਿੱਚ ਮਿਲਣ ਵਾਲਾ। ਟੋਟਲ 27 ਵੈਕੈਂਸੀਆਂ ਜੋ ਹੈ ਡਰਾਈਵਰ ਦੀਆਂ ਇਸ ਵਿੱਚ ਫਿਲ ਹੋਣ ਵਾਲੀਆਂ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਜੀ ਤੁਹਾਡੇ ਕੋਲੇ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ, ਹੈਵੀ ਤੇ ਲਾਈਟ ਮੋਟਰ ਵਹੀਕਲ ਦਾ ਤੁਹਾਡੇ ਕੋਲ ਲਾਇਸੈਂਸ ਹੋਣਾ ਚਾਹੀਦਾ। ਮੋਟਰ ਮੈਕੈਨਿਜ਼ਮ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਤੇ 10ਵੀਂ ਤੁਸੀਂ ਪਾਸ ਹੋਣੇ ਚਾਹੀਦੇ ਹੋ। 3 ਸਾਲ ਦਾ ਸਰਵਿਸ ਦਾ ਤੁਹਾਡੇ ਕੋਲ, ਜਿਨ੍ਹਾਂ ਕੋਲ ਐਕਸਪੀਰੀਅੰਸ ਹੋਊਗਾ ਸਿਵਲ ਵਲੰਟੀਅਰ ਜਾਂ ਵਗੈਰਾ ਦਾ, ਉਹਨਾਂ ਨੂੰ ਪ੍ਰਾਇਓਰਟੀ ਇਸ ਵਿੱਚ ਦਿੱਤੀ ਜਾਣ ਵਾਲੀ ਹੈ। ਜੋ ਤੁਸੀਂ ਉਸ ਦੇ ਵਿੱਚ ਆਪਣੇ ਡਾਕੂਮੈਂਟ ਸਾਰੇ ਜਿੰਨੇ ਵੀ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਆਪਣੇ ਸੈਲਫ ਅਟੈਸਟਡ ਕਰਕੇ ਤੁਸੀਂ ਜਾਂ ਤੇ ਖੁਦ ਸੈਲਫ ਅਟੈਸਟਡ ਵੀ ਕਰਨੇ ਆ ਤੇ ਕਿਸੇ ਗਜਟਡ ਅਫਸਰ ਪ੍ਰਿੰਸੀਪਲ ਤੋਂ ਆਪਣੇ ਸਾਰੇ ਡਾਕੂਮੈਂਟ ਅਟੈਸਟਡ ਕਰਵਾ ਕੇ ਆਫਲਾਈਨ ਅਪਲਾਈ ਫਾਰਮ ਦੇ ਨਾਲ ਤੁਸੀਂ ਭੇਜਣਾ ਜੀ। ਠੀਕ ਹੈ ਜੀ। ਆਫਲਾਈਨ ਅਪਲਾਈ ਕਰਨ ਵਾਸਤੇ ਤੁਸੀਂ ਜੋ ਪਹਿਲਾਂ ਉੱਪਰ ਸਭ ਤੋਂ ਲੈਟਰ ਦੇ ਉੱਤੇ ਲਿਖਣਾ, "Application for the post of staff car driver, direct recruitment"। ਠੀਕ ਹੈ, ਇਸ ਐਡਰੈਸ ਦੇ ਉੱਤੇ ਕਰਨਾ ਤੇ ਜੋ ਤੁਸੀਂ ਐਡਰੈਸ ਭੇਜਣਾ ਜੀ, ਐਡਰੈਸ ਹੈਗਾ ਦੀ ਮੈਨੇਜਰ, ਮੇਲ ਮੋਟਰ ਸਰਵਿਸ, ਬੈਂਗਲੁਰੂ 560001 ਦੇ ਐਡਰੈਸ ਦੇ ਉੱਤੇ ਤੁਸੀਂ ਆਫਲਾਈਨ ਭੇਜ ਦੇਣਾ। ਤੇ ਲਾਸਟ ਡੇਟ ਅਪਲਾਈ ਕਰਨ ਦੀ ਹੈਗੀ ਹੈ ਜੀ 14 ਮਈ 2024 ਸ਼ਾਮ ਦੇ 5 ਵਜੇ ਤੱਕ ਤੁਹਾਡੇ ਇਹ ਜੋ ਐਪਲੀਕੇਸ਼ਨ ਫਾਰਮ ਹੈ ਇਸ ਐਡਰੈਸ ਦੇ ਉੱਤੇ ਪਹੁੰਚ ਜਾਣੇ ਚਾਹੀਦੇ ਆ। ਇਹ ਸੀਗੀ ਜੀ ਅੱਜ ਦੀ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।